ਲੈਟ
ਡੋਡੇ ਕਿੱਥੇ ਪਏ ਆ? ਲਫਾਫੀ ਡੋਡੀਆਂ ਵਾਲੇ ਆਏ।
ਲਓ ਭਾ।
ਡੋਡੇ ਕਿੱਥੇ ਆ?
ਰਾਜੂ, ਲਿਆ ਇਹਦੀ ਚਾਬੀ, ਚਾਬੀ ਲਿਆ।
ਚਾਬੀ ਲਿਆਓ ਜੀ।
ਛੱਟੀ ਛੱਟੀ ਨੂੰ ਗਏ। ਤੂੰ ਨੋ ਇਹਨਾਂ ਦੇ ਕੀ ਆ?
ਕੀ ਪਿਆ ਵਾ? ਤੂੰ ਕੀ ਲੱਗਦੀ ਇਹਨਾਂ ਦੀ?
ਭੈਣ ਆ ਮੇਰੀ।
ਤੇ ਭੈਣ ਆ। ਹਾਂਜੀ, ਬਿਲਕੁਲ। ਮੈਂ ਕਿਹਾ ਉੱਥੇ ਗੰਨੇ ਪਿੰਡੋਂ ਆਈ ਆ ਤੇ ਕੋਈ ਭੈਣ ਦੀ ਮਦਦ ਕਰ ਦੇਣੀ ਸੀ, ਕੋਈ ਪੈਕਟ ਕੇ ਲਈ ਜਾਣਾ ਸੀ, ਦੇ ਦੇਣਾ ਸੀ।
ਠੀਕ ਆ, ਮੈਨੂੰ ਪਤਾ ਨਾਮ ਬਦਨਾਮ ਆ ਪਿੰਡ ਦਾ ਬਹੁਤ।
ਲੈ, ਨਾਮ ਨਾਮ।
ਗੰਨਾ ਪਿੰਡ ਦਾ ਮਸ਼ਹੂਰ ਆ।
ਇਹ ਕਿਹੜਾ ਘੱਟ ਆ ਜੀ, ਇਹ ਵੀ ਤਾਂ ਉੱਥੇ ਇੱਕੋ ਸ਼ਹਿਰ।
ਬਹੁਤ ਜ਼ਿਆਦਾ ਮਸ਼ਹੂਰ ਆ।
ਹਾਂ।
ਮੈਮ, ਅੱਜ ਜਿਹੜਾ ਨਸ਼ਿਆਂ ਨੂੰ ਰੋਕਣ ਵਾਸਤੇ ਜਿਹੜਾ ਹੈਗਾ ਸ਼ੰਕਰ ਪਿੰਡ ਦੇ ਵਿੱਚ ਸਰਚ ਅਭਿਆਨ ਚਲਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਦੇ ਨਾਲ ਅੱਜ ਕੈਸ਼ ਆਪਰੇਸ਼ਨ ਚੱਲ ਰਹੇ ਹੈ, ਸਾਡੇ ਅਲੱਗ-ਅਲੱਗ ਜਗ੍ਹਾ ਤੇ ਚੱਲ ਰਹੇ ਹੈ। ਸਾਨੂੰ ਇੱਥੇ ਦੀ ਜ਼ਿੰਮੇਵਾਰੀ ਮਿਲੀ ਸੀਗੀ ਕਿ ਇਹ ਜਿਹੜਾ ਪਿੰਡ ਹੈ, ਇਹਦੇ 'ਚ ਅਸੀਂ ਪ੍ਰੋਪਰ ਸਰਚ ਕਰ ਰਹੇ ਹਾਂ ਤੇ 2 ਵਜੇ ਤੱਕ ਅਸੀਂ ਕਰਾਂਗੇ। ਜੋ ਵੀ ਰਿਕਵਰੀ ਹੋਊਗੀ, ਫਿਰ ਬਾਅਦ 'ਚ ਤੁਹਾਨੂੰ ਦੱਸੀ ਜਾਊ।
ਮੈਮ, ਓਨਲੀ ਸ਼ੰਕਰ ਪਿੰਡ ਕੀਤਾ ਜਾ ਰਿਹਾ ਜਾਂ ਹੋਰ ਵੀ ਪਿੰਡ ਕੀਤੇ ਜਾ ਰਹੇ ਆ?
ਮੇਨ ਅਸੀਂ ਸ਼ੰਕਰ ਪਿੰਡ 'ਚ ਕਰ ਰਹੇ ਹਾਂ। ਇਹਦੇ 'ਚ ਕਾਫੀ ਘਰ ਆ ਜਿਹੜੇ ਮਤਲਬ ਹੈਗੇ ਆ ਕਿ ਨਸ਼ਾ ਵਗੈਰਾ ਵੇਚਦੇ ਆ ਤੇ ਬਾਕੀ ਵੱਖਰੀਆਂ ਵੱਖਰੀਆਂ ਸਬ ਡਿਵੀਜ਼ਨ 'ਚ ਸਾਡੇ ਸਰਚ ਆਪਰੇਸ਼ਨ ਚੱਲ ਰਿਹਾ।
ਕੋਈ ਨਸ਼ੇ ਦਾ ਸਮਾਨ ਮਿਲਿਆ ਇੱਥੋਂ?
ਕਾਫੀ ਰਿਕਵਰੀ ਹੋਈ ਹੈ, ਤੁਹਾਨੂੰ ਬਾਅਦ 'ਚ ਦੱਸਦੇ ਹਾਂ ਸਾਡੇ।
ਤੇ ਕੀ ਲੋਕਾਂ ਨੂੰ ਮੈਸੇਜ ਆ?
ਲੋਕਾਂ ਨੂੰ ਇਹੀ ਅਵੇਅਰ ਕਰਨਾ ਚਾਹੁੰਦੇ ਆ ਕਿ ਪੁਲਿਸ ਦਾ ਸਹਿਯੋਗ ਦਿਓ। ਜੋ ਵੀ ਤੁਹਾਨੂੰ ਜਿਹੜੇ ਵੀ ਪਿੰਡ 'ਚ ਨਸ਼ੇ ਵਾਲੇ ਲੋਕ ਘੁੰਮ ਰਹੇ ਆ ਚਾਹੇ ਲਗਾ ਰਹੇ ਆ, ਜਿਹੜੇ ਨਸ਼ਾ ਕਰ ਰਹੇ ਉਹਨਾਂ ਨੂੰ ਡੀ ਐਡਿਕਸ਼ਨ ਸੈਂਟਰ 'ਚ ਜਾਣਾ ਚਾਹੀਦਾ ਔਰ ਲੋਕਾਂ ਨੂੰ ਵੱਧ ਤੋਂ ਵੱਧ ਪੁਲਿਸ ਨੂੰ ਇਨਫੋਰਮੇਸ਼ਨ ਦੇਣੀ ਚਾਹੀਦੀ ਹੈ ਤਾਂ ਜੋ ਆਪਣੇ ਪੰਜਾਬ 'ਚ ਨਸ਼ਾ ਖਤਮ ਹੋ। ਮਾਨਯੋਗ ਡੀਜੀਪੀ ਸਾਹਿਬ ਦੇ ਹੁਕਮਾਂ ਦੇ ਨਾਲ ਅੱਜ ਕੈਸ਼ ਆਪਰੇਸ਼ਨ ਚੱਲ ਰਹੇ ਹੈ, ਸਾਡੇ ਅਲੱਗ-ਅਲੱਗ ਜਗ੍ਹਾ ਤੇ ਚੱਲ ਰਹੇ ਹੈ। ਸਾਨੂੰ ਇੱਥੇ ਦੀ ਜ਼ਿੰਮੇਵਾਰੀ ਮਿਲੀ ਸੀਗੀ ਕਿ ਇਹ ਜਿਹੜਾ ਪਿੰਡ ਹੈ, ਇਹਦੇ 'ਚ ਅਸੀਂ ਪ੍ਰੋਪਰ ਸਰਚ ਕਰ ਰਹੇ ਹਾਂ ਤੇ 2 ਵਜੇ ਤੱਕ ਅਸੀਂ ਕਰਾਂਗੇ। ਜੋ ਵੀ ਰਿਕਵਰੀ ਹੋਊਗੀ, ਫਿਰ ਬਾਅਦ 'ਚ ਤੁਹਾਨੂੰ ਦੱਸੀ ਜਾਊ।
ਮੈਂ
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਬਣਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।